ਮੀਂਹ ਦੇ ਕਾਰਨ ਜਿਹੜਾ ਰਾਮਪੁਰਾ ਫੂਲ ਦੀਆਂ ਸੜਕਾਂ ਤੇ ਤੇ ਦੁਕਾਨਾਂ ਦੇ ਅੰਦਰ ਜਿਹੜਾ ਪਾਣੀ ਵੜਨਾ ਸ਼ੁਰੂ ਹੋ ਗਿਆ ਬਾਈ। ਆਹ ਦੇਖ ਸਕਦੇ ਹੋ, ਗੱਡੀਆਂ ਵੀ ਜਿਹੜੀਆਂ ਅੱਧੀਆਂ ਅੱਧੀਆਂ ਡੁੱਬ ਗਈਆਂ ਤੇ ਛੱਲਾਂ ਦੇਖੋ ਹਨਾ, ਉਹ ਦੇਖ ਸਕਦੇ ਹੋ ਦੁਕਾਨਾਂ ਦੇ ਵਿੱਚ ਜਿਹੜਾ ਪਾਣੀ ਵੜਨ ਤੱਕ ਜਾਂਦਾ ਗਾ। ਰਾਮਪੁਰਾ ਫੂਲ ਦਾ ਜਿਹੜਾ ਮੀਂਹ ਨਾਲ ਜਿਹੜਾ ਬੁਰਾ ਹਾਲ ਹੋਇਆ ਪਿਆ। ਤਕਰੀਬਨ ਜਿਹੜਾ ਕਾਫੀ ਸਾਰੀਆਂ ਦੁਕਾਨਾਂ ਨੇ ਬੰਦ ਹੋ ਚੁੱਕੀਆਂ ਨੇ ਬਾਜ਼ਾਰ ਦੇ ਵਿੱਚੋਂ ਤੇ ਬਾਕੀ ਜਿਹੜੀਆਂ ਬੰਦ ਹੋਣ ਲੱਗ ਗਈਆਂ ਨੇ, ਦੇਖ ਸਕਦੇ ਹੋ ਬਾਈ। ਤਰੀਕ ਅੱਜ 2 ਤਰੀਕ ਆ 9ਵੇਂ ਮਹੀਨੇ ਦੀ 2025। ਜਿਹੜਾ ਰਾਮਪੁਰੇ ਫੂਲ ਦਾ ਜਿਹੜਾ ਬਹੁਤ ਬੁਰਾ ਹਾਲ ਆ ਬਾਈ, ਆਹ ਦੇਖ ਸਕਦੇ ਹੋਗੇ। ਬਹੁਤ ਬੁਰਾ ਹਾਲ ਆ ਰਾਮਪੁਰੇ ਦਾ। ਆਹ ਗੋਡੇ ਗੋਡੇ ਪਾਣੀ ਆ। ਇਧਰ ਬੁਲਟ ਵਾਲਾ ਵੀਰ ਵੀ ਆਉਂਦਾ।